ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਜੋ ਮੁੱਦਾ ਹੈ ਜਿਸ ਉੱਪਰ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਸਫਾਈ ਦੇ ਨਾਲ ਜਿਹੜਾ ਹੈ ਅ, ਜੁੜਿਆ ਹੋਇਆ ਮੁੱਦਾ ਹੈ। ਇਨਸਾਨ ਦੇ ਜੀਵਨ ਦੇ ਵਿੱਚ ਜਿਹੜੀ ਸਫਾਈ ਦੀ ਹੈ, ਉਹਦੀ ਮਹੱਤਤਾ ਬਹੁਤ ਹੈ, ਕਾਫੀ ਜਿਹੜੀ ਅ, ਮਹੱਤਤਾ ਰੱਖਦੀ ਹੈ ਸਫਾਈ ਆਪਣੇ ਜਨ ਜੀਵਨ ਦੇ ਵਿੱਚ ਜੀ। ਇਹ ਚਾਹੇ ਆਪਣੇ ਸਰੀਰ ਦੀ ਸਫਾਈ ਹੋਵੇ, ਗਲੀ ਮੁਹੱਲੇ ਦੀ ਸਫਾਈ ਹੋਵੇ, ਘਰ ਦੀ ਸਫਾਈ ਹੋਵੇ ਜਾਂ ਆਪਣੇ ਸ਼ਹਿਰ ਦੀ ਸਫਾਈ ਹੋਵੇ, ਅ, ਹਰ ਕੋਈ ਇਹ ਚਾਹੁੰਦਾ ਹੈ ਕਿ ਸਾਫ਼ ਸੁਥਰੇ ਮਾਹੌਲ ਦੇ ਵਿੱਚ ਜਿਹੜਾ ਹੈ ਰਿਹਾ ਜਾਵੇ। ਆਪਣੀ ਚੰਗੀ ਸਿਹਤ ਜਿਹੜੀ ਹੈ, ਉਹ ਵੀ ਸਫਾਈ ਦੇ ਨਾਲ ਹੀ ਜੁੜੀ ਹੋਈ ਹੈ। ਪਰ ਇਸ ਸਫਾਈ ਨੂੰ ਯਕੀਨੀ ਬਣਾਉਣ ਲਈ ਜਿਹੜੀ ਜ਼ਿੰਮੇਵਾਰੀ ਹੈ, ਉਹ ਕੋਈ ਨਹੀਂ ਲੈਣਾ ਚਾਹੁੰਦਾ ਜੀ। ਚਾਹੁੰਦੇ ਹਰ ਕੋਈ ਹੈ ਕਿ ਅਸੀਂ ਸਾਫ਼ ਸੁਥਰੇ ਮਾਹੌਲ 'ਚ ਰਹੀਏ, ਸਾਡਾ ਸ਼ਹਿਰ ਸਾਫ਼ ਹੋਵੇ, ਗਲੀ ਮੁਹੱਲਾ ਸਾਫ਼ ਹੋਵੇ, ਲੇਕਿਨ ਸਫਾਈ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਜਿਹੜਾ ਕੋਈ ਲੈ ਕੇ ਅ, ਤਿਆਰ ਨਹੀਂ ਹੈ ਇਸ ਅ, ਜ਼ਿੰਮੇਵਾਰੀ ਨੂੰ ਲੈਣ ਲਈ। ਅ, ਤੁਹਾਨੂੰ ਯਾਦ ਹੋਣਾ ਸਾਰਿਆਂ ਨੂੰ ਕਿ ਜਦੋਂ ਅ, ਭਾਜਪਾ ਦੀ ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ, ਪਹਿਲੀ ਵਾਰ ਆਈ ਹੈ, ਤਾਂ ਇਹਨਾਂ ਨੇ ਇੱਕ ਸਵੱਛ ਭਾਰਤ ਨਾਂ ਦੀ ਇੱਕ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਸੀ, ਜਿਹਦੇ ਨਾਲ ਸ਼ਹਿਰਾਂ ਦੀ ਅ, ਪੂਰੇ ਦੇਸ਼ ਦੀ ਜਿਹੜੀ ਹੈ ਸਫਾਈ ਨੂੰ ਅ, ਇੱਕ ਮੁਹਿੰਮ ਬਣਾਇਆ ਸੀਗਾ। ਇੱਕ ਮੁਹਿੰਮ ਬਣਾ ਕੇ ਕਿਹਾ ਸੀ ਕਿ ਦੇਸ਼ ਨੂੰ ਜਿਹੜਾ ਹੈ ਉਹ ਅ, ਸਾਫ਼ ਜਿਹੜਾ ਹੈ ਉਹ ਕਿਵੇਂ ਕੀਤਾ ਜਾ ਸਕਦਾ, ਕਿਵੇਂ ਰੱਖਿਆ ਜਾ ਸਕਦਾ ਹੈ। ਇਸ ਅ, ਮਿਸ਼ਨ ਦੇ ਤਹਿਤ ਹੀ ਜਿਹੜਾ ਹੈ ਇੱਕ ਸਰਵੇਖਣ ਵੀ ਕਰਵਾਇਆ ਜਾਂਦਾ। ਹਰ ਸਾਲ ਇਹ ਸਰਵੇਖਣ ਜਿਹੜਾ ਕਰਵਾਇਆ ਜਾਂਦਾ ਹੈ, ਇਹਦੇ ਵਿੱਚ ਵੱਖ-ਵੱਖ ਜਿਹੜੇ ਸ਼ਹਿਰ ਨੇ, ਉਹਨਾਂ ਨੂੰ ਸਫਾਈ ਦੇ ਮੁਤਾਬਿਕ ਕਿੰਨੇ ਕੁ ਸਾਫ਼ ਜਿਹੜੇ ਨੇ ਉਹ ਸ਼ਹਿਰ ਹੈਗੇ ਨੇ, ਉਹਦੇ ਮੁਤਾਬਿਕ ਜਿਹੜੀ ਹੈ ਇਹ ਰੈਂਕਿੰਗ ਦਿੱਤੀ ਜਾਂਦੀ ਹੈਗੀ ਹੈ। ਸੋ ਇਹ ਤੁਸੀਂ ਅ, ਸਾਰਿਆਂ ਨੂੰ ਅ, ਨੇ ਪੜ੍ਹਿਆ ਵੀ ਹੋਣਾ ਅਖਬਾਰ ਦੇ ਵਿੱਚ, ਜਦੋਂ ਇਹ ਰੈਂਕਿੰਗ ਆਉਂਦੀ ਹੈ, ਰਿਪੋਰਟ ਆਉਂਦੀ ਹੈ ਕਿ ਅ, ਕਿਹੜੇ ਸ਼ਹਿਰ ਨੇ ਜਿਹੜੇ ਸਭ ਤੋਂ ਸਾਫ਼ ਨੇ ਤੇ ਕਿਹੜੇ ਸ਼ਹਿਰ ਨੇ ਜਿਹੜੇ ਅ, ਗੰਦੇ ਸ਼ਹਿਰਾਂ ਦੀ ਜਿਹੜਾ ਹੈ ਗਿਣਤੀ ਦੇ ਵਿੱਚ ਆਉਂਦੇ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਰੈਂਕਿੰਗ ਜਿਹੜੀ ਆਈ ਸੀਗੀ, ਉਹਦੇ ਵਿੱਚ ਅ, ਜਿਹੜਾ ਪੰਜਾਬ ਦਾ ਅਬੋਹਰ ਅ, ਸ਼ਹਿਰ ਹੈ, ਅਬੋਹਰ ਅ, ਸ਼ਹਿਰ ਜਿਹੜਾ ਭਾਰਤ ਵਿੱਚ ਦੂਜਾ ਸਭ ਤੋਂ ਗੰਦਾ ਸ਼ਹਿਰ ਜਿਹੜਾ ਹੈ ਉਹ ਉਹ ਰੈਂਕਿੰਗ ਆਈ ਸੀ। ਮੰਨਿਆ ਗਿਆ ਸੀਗਾ ਕਿ ਇਹ ਭਾਰਤ ਦਾ ਸਭ ਤੋਂ ਅ, ਦੂਜਾ ਅ, ਗੰਦਾ ਜਿਹੜਾ ਸ਼ਹਿਰ ਹੈ, ਉਹ ਅਬੋਹਰ ਸ਼ਹਿਰ ਹੈ। ਪੰਜਾਬ ਦੇ ਵਿੱਚ ਵੀ ਅ, ਜਿਹੜਾ ਸੁਭਾਵਿਕ ਹੀ ਹੈ, ਇਸ ਦੀ ਜਿਹੜੀ ਹੈ ਰੈਂਕਿੰਗ ਹੇਠਲੇ ਪੱਧਰ ਤੇ ਹੀ ਹੋਊ, ਜਦੋਂ ਇਹ ਦੇਸ਼ ਦੇ ਵਿੱਚ ਸਭ ਤੋਂ ਹੇਠਲੇ ਪੱਧਰ ਦੇ ਉੱਪਰ ਸਫਾਈ ਦੇ ਮਾਮਲੇ ਦੇ ਵਿੱਚ ਇਹ ਸ਼ਹਿਰ ਜਿਹੜਾ ਹੈ ਅ, ਪਹੁੰਚਿਆ ਹੋਇਆ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਦੀ ਜਿਹੜੀ ਰੈਂਕਿੰਗ ਹੈ ਦੋ ਸੌ ਅਠੱਤਰਵੇਂ ਨੰਬਰ ਤੇ ਪਹੁੰਚੀ ਜੀ। ਅ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਦੋ ਸੌ ਬੱਤੀਵੇਂ ਰੈਂਕ ਦੇ ਉੱਪਰ ਜਿਹੜਾ ਹੈ ਪਹੁੰਚੀ। ਥੋੜਾ ਥੋੜਾ ਸੁਧਾਰ ਜਿਹੜਾ ਹੈ ਅਗਲੇ ਦੋ ਸਾਲਾਂ ਦੇ ਵਿੱਚ ਹੋਇਆ।
ਪਰ ਦੋ ਹਜ਼ਾਰ ਵੀਹ ਦੇ ਆਉਂਦੇ ਆਉਂਦੇ ਜਿਹੜਾ ਹੈ ਇਹ ਰੈਂਕਿੰਗ ਜਿਹੜੀ ਫੇਰ ਗਿਰ ਕੇ ਤਿੰਨ ਸੌ ਅੱਸੀਵੇਂ ਸਥਾਨ ਤੇ ਅਬੋਹਰ ਸ਼ਹਿਰ ਪਹੁੰਚ ਗਿਆ। ਸ਼ਾਇਦ ਦੋ ਕੁ ਮਹੀਨੇ ਸਾਲ ਜਿਹੜਾ ਹੈ ਲੋਕਾਂ ਨੂੰ ਥੋੜ੍ਹੀ ਨਮੋਸ਼ੀ ਹੋਈ ਹੋਣੀ ਆ, ਸ਼ਰਮਿੰਦਗੀ ਹੋਈ ਹੋਣੀ ਆ ਆਪਣੀ ਰੈਂਕਿੰਗ ਦੇਖ ਕੇ ਕਿ ਅਸੀਂ ਦੇਸ਼ ਦੇ ਸਭ ਤੋਂ ਗੰਦੇ ਸ਼ਹਿਰਾਂ ਦੇ ਵਿੱਚ ਜਿਹੜਾ ਆਉਂਦੇ ਹਾਂ, ਤਾਂ ਉਹਨਾਂ ਨੇ ਥੋੜ੍ਹਾ ਬਹੁਤਾ ਹੰਭਲਾ ਮਾਰਿਆ ਹੋਊ। ਪਰ ਦੋ ਹਜ਼ਾਰ ਵੀਹ ਦੇ ਆਉਂਦੇ ਆਉਂਦੇ ਫੇਰ ਜਿਹੜੀ ਰੈਂਕਿੰਗ ਹੈ ਉਹ ਤਿੰਨ ਸੌ ਅੱਸੀਵੇਂ ਸਥਾਨ ਤੇ, ਜਿਹੜੀ ਮੈਂ ਦੱਸਿਆ ਤੁਹਾਨੂੰ, ਪਹੁੰਚ ਗਈ ਜੀ। ਹੁਣ ਦੋ ਹਜ਼ਾਰ ਇੱਕੀ ਸਾਲ ਆਉਂਦਾ ਹੈ ਤੇ ਦੋ ਹਜ਼ਾਰ ਇੱਕੀ ਦੇ ਨਵਾਂ ਸਾਲ ਚੜ੍ਹਨ ਦੇ ਨਾਲ ਜਿਹੜਾ ਹੈ ਉਹ ਕੁਛ ਬਦਲਾਅ ਆ ਜਾਂਦਾ ਹੈ ਜੀ। ਉਹ ਬਦਲਾਅ ਕੀ ਆਉਂਦਾ ਹੈ ਕਿ ਹਾਲਾਤ ਇਸ ਤਰ੍ਹਾਂ ਬਦਲਦੇ ਨੇ ਕਿ ਜਿਹੜੇ ਅਬੋਹਰ ਦੀ ਰੈਂਕਿੰਗ ਹੈ ਇਸ ਸਾਲ ਉਹ ਇੱਕ ਸੌ ਪੰਜਵੇਂ ਰੈਂਕ ਤੇ ਪਹੁੰਚ ਜਾਂਦੀ ਹੈ ਜੀ। ਅਰਬਨ ਲੋਕਲ ਬਾਡੀਜ਼ ਜਿਹੜੀਆਂ ਹੈਗੀ ਆ, ਯੂ ਬੀ ਐਲ ਉਹਨੂੰ ਰੈਂਕਿੰਗ ਕਹਿੰਦੇ ਨੇ, ਉਹਦੇ ਉਹਨਾਂ ਸ਼ਹਿਰਾਂ ਦੇ ਵਿੱਚ ਜਿਨ੍ਹਾਂ ਦੀ ਆਬਾਦੀ ਜਿਹੜੀ ਹੈ ਇੱਕ ਤੋਂ ਦਸ ਲੱਖ ਹੈ, ਉਹਨਾਂ ਦੀ ਕੈਟਾਗਰੀ ਦੇ ਵਿੱਚ ਅਬੋਹਰ ਸ਼ਹਿਰ ਆਉਂਦਾ ਹੈਗਾ। ਤੇ ਇਹਦੀ ਰੈਂਕਿੰਗ ਜਿਹੜੀ ਹੈ ਉਹ ਇੱਕ ਸੌ ਪੰਜਵੇਂ ਰੈਂਕ ਤੇ ਪਹੁੰਚ ਜਾਂਦੀ ਹੈ ਦੇਸ਼ ਦੇ ਵਿੱਚ, ਤੇ ਪੰਜਾਬ ਦੇ ਵਿੱਚ ਪੰਜਵੇਂ ਰੈਂਕ ਤੇ ਜਿਹੜਾ ਹੈ ਸ਼ਹਿਰ ਸਾਫ਼ ਸ਼ਹਿਰਾਂ ਦੇ ਵਿੱਚ ਪਹੁੰਚ ਜਾਂਦਾ ਹੈ। ਅਗਲੇ ਸਾਲ ਯਾਨੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹ ਪੰਜਾਬ ਦਾ ਨੰਬਰ ਇੱਕ ਸ਼ਹਿਰ ਜਿਹੜਾ ਹੈ ਸਾਫ਼ ਸਫਾਈ ਦੇ ਮਾਮਲੇ ਦੇ ਵਿੱਚ ਬਣ ਜਾਂਦਾ ਹੈ, ਤੇ ਭਾਰਤ ਦੇ ਵਿੱਚ ਜਿਹੜੀ ਇਹਦੀ ਰੈਂਕਿੰਗ ਹੈ ਉਹ ਅਠੱਤਰਵੇਂ ਜਿਹੜਾ ਰੈਂਕ ਹੈ, ਸਥਾਨ ਹੈ, ਨੰਬਰ ਹੈ, ਉਸ ਤੇ ਪਹੁੰਚ ਜਾਂਦੀ ਹੈ। ਸੋ ਕੀ ਅਜਿਹਾ ਹੁੰਦਾ ਹੈ ਕਿ ਦੋ ਸਾਲ ਦੇ ਵਿੱਚ ਹੀ ਇਹ ਸ਼ਹਿਰ ਜਿਹੜਾ ਹੈ ਪੰਜਾਬ ਦਾ ਸਭ ਤੋਂ ਸਾਫ਼ ਸ਼ਹਿਰ ਜਿਹੜਾ ਹੈ ਉਹ ਬਣ ਗਿਆ? ਕੀ ਅਜਿਹਾ ਹੋਇਆ ਉਸ ਸ਼ਹਿਰ ਦੇ ਵਿੱਚ ਜਿਹਦੇ ਨਾਲ ਇਹ ਰੈਂਕਿੰਗ ਦੇ ਵਿੱਚ ਜਿਹੜਾ ਹੈ ਫਰਕ ਆਇਆ? ਤਿੰਨ ਚਾਰ ਸਾਲ ਪਹਿਲਾਂ ਜੋ ਸ਼ਹਿਰ ਭਾਰਤ ਦਾ ਸਭ ਤੋਂ ਗੰਦਾ ਸ਼ਹਿਰ ਗਿਣਿਆ ਜਾਂਦਾ ਸੀ, ਉਹ ਜਿਹੜਾ ਹੈ ਪੰਜਾਬ ਦਾ ਸਭ ਤੋਂ ਸਾਫ਼ ਸ਼ਹਿਰਾਂ ਦੇ ਵਿੱਚ ਇਹਦੀ ਗਿਣਤੀ ਆਈ। ਕੀ ਬਦਲਿਆ, ਕੀ ਹੋਇਆ? ਸਤੰਬਰ ਦੋ ਹਜ਼ਾਰ ਇੱਕੀ ਦੇ ਮਹੀਨੇ ਦੇ ਵਿੱਚ ਜੀ ਸੰਦੀਪ ਜਾਖੜ ਨਾਂ ਦਾ ਇੱਕ ਵਿਅਕਤੀ ਜਿਹੜਾ ਹੁੰਦਾ ਉਹ ਇੱਕ ਐਨ ਜੀ ਓ ਬਣਾਉਂਦਾ। ਉਹ ਐਨ ਜੀ ਓ ਦਾ ਨਾਮ ਹੁੰਦਾ ਜੀ ਆਪਣਾ ਅਬੋਹਰ ਆਪਣੀ ਆਭਾ। ਆਭਾ ਜਿਵੇਂ ਆਪਣਾ ਆਲਾ ਦੁਆਲਾ ਜਿਹਨੂੰ ਕਿਹਾ ਜਾਂਦਾ ਹੈ, ਉਹ ਉਹ ਹੁੰਦਾ ਹੈ। ਆਪਣਾ ਅਬੋਹਰ ਆਪਣੀ ਆਭਾ ਨਾਂ ਦੀ ਇਹ ਐਨ ਜੀ ਓ ਹੈ। ਇਸ ਐਨ ਜੀ ਓ ਦੇ ਵਿੱਚ ਸੱਤ ਸਾਲ ਦੀ ਉਮਰ ਤੋਂ ਲੈ ਕੇ ਸੱਤਰ ਸਾਲ ਦੀ ਉਮਰ ਤੱਕ ਦੇ ਜਿਹੜੇ ਵਲੰਟੀਅਰ ਨੇ ਉਹ ਜੁੜੇ ਹੋਏ ਨੇ। ਇਹ ਜਿਹੜੀ ਐਨ ਜੀ ਓ ਹੈ ਸੰਦੀਪ ਜਾਖੜ ਜੋ ਬਣਾਉਂਦਾ ਹੈ, ਉਹ ਅਬੋਹਰ ਦੀ ਜਿਹੜੀ ਹੈ ਸਾਫ਼ ਸਫਾਈ ਦੇ ਜਿਹੜਾ ਮੁਹਿੰਮ ਹੈ ਉਹਨੂੰ ਆਪਣੇ ਹੱਥਾਂ ਵਿੱਚ ਲੈਂਦੇ ਨੇ ਤੇ ਸ਼ੁਰੂਆਤ ਕਰਦੇ ਨੇ। ਕਰਦੇ ਕੀ ਨੇ ਉਹ? ਉਹ ਹਫਤੇ ਦੇ ਵਿੱਚ ਹਰ ਇੱਕ ਸ਼ਨੀਵਾਰ ਇੱਕ ਦਿਨ ਜਿਹੜਾ ਹੈ ਉਹ ਚੁਣਦੇ ਨੇ ਹਫਤੇ ਦੇ ਵਿੱਚ, ਰੋਜ਼ ਨਹੀਂ ਕਰਦੇ, ਹਫਤੇ ਦੇ ਵਿੱਚ ਇੱਕ ਦਿਨ ਜਿਹੜਾ ਸ਼ਨੀਵਾਰ ਆਉਂਦਾ ਹੈ, ਸ਼ਨੀਵਾਰ ਨੂੰ ਉਹ ਸ਼ਹਿਰ ਦਾ ਇੱਕ ਗੰਦਾ ਕੋਨਾ ਚੁਣਦੇ ਨੇ ਕਿ ਹਾਂਜੀ ਇਹ ਜਿਹੜਾ ਪੁਆਇੰਟ ਹੈ, ਇਹ ਸ਼ਹਿਰ ਦਾ ਹਿੱਸਾ ਜਿਹੜਾ ਹੈ ਉਹ ਗੰਦਾ ਹੈ। ਉੱਥੇ ਉਹ ਸਾਰੇ ਵਲੰਟੀਅਰ ਜਿਹੜੇ ਨੇ ਉਹ ਜਾਂਦੇ ਨੇ, ਉਹ ਜਾ ਕੇ ਉਸ ਜਗ੍ਹਾ ਦੀ ਜਿਹੜੀ ਹੈ ਸਾਫ਼ ਸਫਾਈ ਕਰਦੇ ਨੇ। ਇਸ ਜਿਹੜੀ ਐਨ ਜੀ ਓ ਹੈ, ਇਹਦੇ ਵਿੱਚ ਸੱਤਰ ਦੇ ਕਰੀਬ ਜਿਹੜੇ ਨੇ ਉਹ ਵਲੰਟੀਅਰ ਨੇ, ਡੈਡੀਕੇਟਡ ਨੇ, ਜਿਹੜੇ ਪੱਕੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਇਸ ਐਨ ਜੀ ਓ ਦੇ ਨਾਲ ਜੁੜੇ ਹੋਏ ਨੇ। ਔਰ ਇਹ ਵਲੰਟੀਅਰ ਜੋ ਹੈ, ਇਹ ਜ਼ਿੰਦਗੀ ਦੇ ਹਰ ਉਸ ਆਪਾਂ ਕਹਿੰਦੇ ਆ ਵਰਗ ਦੇ ਵਿੱਚੋਂ ਜਿਹੜਾ ਆਉਂਦੇ ਨੇ। ਇਸ ਐਨ ਜੀ ਓ ਦੇ ਵਿੱਚ ਜਿਹੜੇ ਵਲੰਟੀਅਰ ਨੇ, ਉਹ ਇੱਕ ਰਿਕਸ਼ਾ ਚਾਲਕ ਵੀ ਹੈ, ਡਾਕਟਰ ਵੀ ਹੈ, ਵਕੀਲ ਵੀ ਨੇ, ਛੋਟਾ ਦੁਕਾਨਦਾਰ ਹੈ ਤੇ ਵੱਡਾ ਵਪਾਰੀ, ਸਾਰੇ ਤਰ੍ਹਾਂ ਦੇ ਜਿਹੜੇ ਲੋਕ ਨੇ ਰਲਵੇਂ ਮਿਲਵੇਂ ਜਿਹੜੇ ਨੇ ਉਹ ਇਸ ਐਨ ਜੀ ਓ ਦੇ ਵਿੱਚ ਜਿਹੜੇ ਨੇ ਡੈਡੀਕੇਟਡ ਵਲੰਟੀਅਰ ਨੇ। ਸਭ ਤੋਂ ਛੋਟਾ ਮੈਂਬਰ ਹੈ ਉਹ ਸੱਤ ਸਾਲ ਦਾ ਬੱਚਾ ਹੈ ਜੀ, ਜੋ ਆਪਣੇ ਪਿਤਾ ਦੇ ਨਾਲ, ਆਪਣੇ ਫਾਦਰ ਦੇ ਨਾਲ ਜਿਹੜਾ ਹੈ ਸਾਫ਼ ਸਫਾਈ ਦੀ ਮੁਹਿੰਮ ਦੇ ਵਿੱਚ ਜੁੜਦਾ ਹੈ। ਤੇ ਸਭ ਤੋਂ ਵੱਡੀ ਉਮਰ ਦਾ ਜਿਹੜਾ ਵਿਅਕਤੀ ਹੈ ਉਹ ਬਾਹਠ ਸਾਲ ਦੇ ਸੱਜਣ ਨੇ ਇੱਕ, ਜਿਹੜੇ ਇਹ ਇਸ ਦੇ ਨਾਲ ਜੁੜੇ ਹੋਏ ਨੇ ਐਨ ਜੀ ਓ ਦੇ ਨਾਲ। ਇਹ ਜਿਹੜਾ ਏਰੀਆ ਚੁਣਦੇ ਨੇ, ਉੱਥੋਂ ਦੀ ਸਾਫ਼ ਸਫਾਈ ਤਾਂ ਕਰਦੇ ਹੀ ਕਰਦੇ ਨੇ ਜੀ, ਉਹਦੇ ਨਾਲ ਨਾਲ ਇਹ ਉੱਥੋਂ ਦੇ ਲੋਕਲ ਜਿਹੜੇ ਵਿਦਿਆਰਥੀ ਹੁੰਦੇ ਨੇ, ਚਾਹੇ ਸਕੂਲ ਦੇ ਵਿਦਿਆਰਥੀ ਹੋਣ ਜਾਂ ਕਾਲਜ ਦੇ ਵਿਦਿਆਰਥੀ ਹੋਣ, ਉਹਨਾਂ ਨੂੰ ਵੀ ਨਾਲ ਜਿਹੜਾ ਸ਼ਾਮਲ ਕਰਕੇ ਉੱਥੋਂ ਦੀਆਂ ਜਿਹੜੀਆਂ ਪਬਲਿਕ ਵਾਲਸ ਹੁੰਦੀਆਂ ਨੇ, ਜਿਹੜੀਆਂ ਕੰਧਾਂ ਨੇ, ਉਹਨਾਂ ਦੇ ਉੱਤੇ ਵਾਤਾਵਰਨ ਦੀ ਜਿਹੜੀ ਹੈ ਉਹ ਕਿਵੇਂ ਬਚਾਇਆ ਜਾਵੇ ਜਾਂ ਸਾਫ਼ ਸੁਥਰਾ ਰੱਖਣ ਦੀ ਜਿਹੜੀ ਮਹੱਤਤਾ ਹੈ, ਸਫਾਈ ਦੀ ਮਹੱਤਤਾ ਤੇ ਵਾਤਾਵਰਨ ਨੂੰ ਬਚਾਉਣ ਦੀ ਜਿਹੜੀ ਮਹੱਤਤਾ ਹੈ, ਉਹਦੀਆਂ ਜਿਹੜੀਆਂ ਵਾਲ ਪੇਂਟਿੰਗ ਜਿਹਨੂੰ ਆਪਾਂ ਕਹਿੰਦੇ ਆ, ਕੰਧਾਂ ਦੇ ਉੱਤੇ ਉਸ ਤਰ੍ਹਾਂ ਦੇ ਚਿੱਤਰ ਵੀ ਜਿਹੜੇ ਨੇ ਇਹ ਬਣਾਉਂਦੇ ਨੇ ਜੀ, ਤਾਂ ਕਿ ਜਿਹੜਾ ਆਉਣ ਵਾਲਾ ਜਿਹੜੇ ਲੋਕ ਨੇ, ਆਉਣ ਵਾਲਾ ਜਿਹੜਾ ਸਾਡਾ ਭਵਿੱਖ ਹੈ, ਜਵਾਨੀ ਹੈ ਜਿਹੜੀ, ਉਹ ਇਹਨੂੰ ਦੇਖੇ ਤੇ ਥੋੜ੍ਹਾ ਜਿਹਾ ਉਹਨਾਂ ਦੇ ਮਨਾਂ ਦੇ ਵਿੱਚ ਵੀ ਸਾਫ਼ ਸਫਾਈ ਬਾਰੇ ਜਿਹੜਾ ਹੈ ਉਹ ਸਾਫ਼ ਸਫਾਈ ਦੇ ਬਾਰੇ ਜਾਗਰੂਕਤਾ ਫੈਲੇ ਜੀ, ਤੇ ਜਿਹੜਾ ਹੈ ਉਸ ਨਾਲ ਸਾਫ਼ ਸਫਾਈ ਦੇ ਨਾਲ ਲੋਕ ਰਹਿਣ ਜੀ। ਹੌਲੀ ਹੌਲੀ ਜਿਹੜੀ ਹੈ ਇਹ ਮੁਹਿੰਮ ਜਿਹੜੀ ਹੁਣ ਹੈ ਉਹ ਬੂਟੇ ਲਾਉਣ ਦੇ ਵੱਲ ਵੀ ਜਿਹੜੀ ਹੈ ਵੱਧ ਰਹੀ ਹੈ। ਇਹ ਪਲਾਂਟੇਸ਼ਨ ਜਿਹੜੀ ਹੈ, ਟਰੀ ਪਲਾਂਟੇਸ਼ਨ, ਉਹ ਉਹ ਵੀ ਜਿਹੜਾ ਹੈ ਕਰਨਾ ਸ਼ੁਰੂ ਕਰ ਦਿੱਤਾ ਹੈ ਇਸ ਐਨ ਜੀ ਓ ਨੇ। ਹੁਣ ਜਿਹੜੇ ਵਲੰਟੀਅਰ ਨੇ ਇਹ ਜਦੋਂ ਜਾਂਦੇ ਨੇ, ਚੰਗੀ ਤਰ੍ਹਾਂ ਜਿਹੜਾ ਹੈ ਦਸਤਾਨੇ ਵਗੈਰਾ, ਗਲਵਸ ਜਿਹੜੇ ਹੁੰਦੇ ਨੇ ਉਹ ਪਾਏ ਹੁੰਦੇ ਨੇ ਇਹਨਾਂ ਨੇ, ਮਾਸਕ ਹੁੰਦਾ ਇਹਨਾਂ ਕੋਲੇ, ਡਸਟਬਿਨ ਜਿਹੜੇ ਨੇ ਆਪਣੇ ਨਾਲ ਲੈ ਕੇ ਜਾਂਦੇ ਨੇ। ਉੱਥੋਂ ਜਿੰਨਾ ਵੀ ਕੂੜਾ ਕਰਕਟ ਹੁੰਦਾ ਹੈ ਇਕੱਠਾ ਕਰਦੇ ਨੇ, ਉਹ ਡਸਟਬਿਨਾਂ 'ਚ ਪਾਉਂਦੇ ਨੇ, ਇੱਕ ਗੱਡੀ ਦੇ ਵਿੱਚ ਉਹਨਾਂ ਨੂੰ ਲੱਦਦੇ ਨੇ ਤੇ ਜਿਹੜਾ ਸ਼ਹਿਰ ਦਾ ਇੱਕ ਜਗ੍ਹਾ ਬਣੀ ਹੋਈ ਹੈ ਜਿਹੜੀ ਸੋਲਿਡ ਵੇਸਟ ਮੈਨੇਜਮੈਂਟ ਸਾਈਟ ਹੈ ਜਿਹਨੂੰ ਕਿਹਾ ਜਾਂਦਾ ਹੈਗਾ, ਉੱਥੇ ਇਹ ਜਿਹੜਾ ਉਹ ਕੂੜਾ ਕਰਕਟ, ਉਹ ਗੰਦਗੀ ਜਿਹੜੀ ਹੈ ਉਹਨੂੰ ਪਹੁੰਚਾ ਦਿੰਦੇ ਨੇ ਜੀ ਇਕੱਠਾ ਕਰਕੇ।
ਤੇ ਇਹ ਨਹੀਂ ਹੈ ਕਿ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਉੱਥੋਂ ਦੀ ਹੈ ਉਹ ਉਹ ਇਹ ਕੰਮ ਨਹੀਂ ਕਰਦੀ ਹੈ। ਉਹਨਾਂ ਜਿਵੇਂ ਹਰ ਸ਼ਹਿਰ ਦੇ ਵਿੱਚ ਹੁੰਦਾ ਕਿ ਹਰ ਘਰ ਤੋਂ ਡੋਰ ਟੂ ਡੋਰ ਜਿਹੜਾ ਅ, ਅ, ਕੂੜਾ ਇਕੱਠਾ ਕਰਨ ਵਾਲੇ ਅ, ਅ, ਗੱਡੀਆਂ ਨੇ ਜਾਂ ਉਹ ਚਲਾਏ ਉਹ ਸਫਾਈ ਸੇਵਕ ਜਿਹੜੇ ਹੁੰਦੇ ਨੇ, ਉਹ ਲੱਗੇ ਹੁੰਦੇ ਨੇ, ਉਹ ਅ, ਉੱਥੇ ਵੀ ਹੈ, ਕਰਦੇ ਨੇ ਇਕੱਠਾ। ਪਰ ਤੁਹਾਨੂੰ ਫ- ਸਾਰਿਆਂ ਨੂੰ ਪਤਾ ਹੈ ਕਿ ਘਰ ਦਾ ਕੂੜਾ ਇਕੱਠਾ ਕਰਨ ਲਈ ਅ, ਚਾਹੇ ਜਿੰਨੇ ਮਰਜ਼ੀ ਲੋਕ ਆਉਣ, ਪਰ ਫੇਰ ਵੀ ਜਿਹੜੀ ਸੜਕਾਂ ਦੇ ਉੱਤੇ ਗੰਦਗੀ ਹੈ, ਉਹ ਤੁਰੇ ਜਾਂਦੇ ਕਿਸੇ ਨੇ ਪਾ- ਪਾਣੀ ਦੀ ਬੋਤਲ ਖਾਲੀ ਸਿੱਟਤੀ, ਲਿਫਾਫੇ ਸਿੱਟਤੇ ਜਾਂ ਕੁਛ ਇਸ ਤਰ੍ਹਾਂ ਦਾ, ਸੜਕਾਂ ਤੇ ਗੰਦਗੀ ਜਿਹੜੀ ਹੈ ਉਹ ਫੇਰ ਵੀ ਇਕੱਠੀ ਜਿਹੜੀ ਹੈ, ਉਹ ਹਰ ਸ਼ਹਿਰ ਦੇ ਵਿੱਚ ਇਹ ਸਮੱਸਿਆ ਹੈ ਕਿ ਹੁੰਦੀ ਰਹਿੰਦੀ ਹੈ। ਹਾਂ, ਇਹ ਅ, ਸੱਚ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਹੀ ਡਿਊਟੀ ਬਣਦੀ ਹੈ ਕਿ ਉਹ ਸੜਕਾਂ ਦੀ ਸਾਫ਼ ਸਫਾਈ ਦਾ ਵੀ ਧਿਆਨ ਦੇਣ, ਪਰ ਫਿਰ ਵੀ ਜਿਵੇਂ ਕਿ ਅ, ਅਕਸਰ ਸਰਕਾਰੀ ਕੰਮਾਂ ਦੇ ਵਿੱਚ ਹੁੰਦਾ ਹੈ ਕਿ ਇਹ ਸਭ ਕੁਝ ਹੋਣ ਦੇ ਬਾਵਜੂਦ ਵੀ, ਸਾਰਾ ਇਨਫਰਾਸਟ੍ਰਕਚਰ ਢਾਂਚਾ ਮੌਜੂਦ ਹੋਣ ਦੇ ਬਾਵਜੂਦ ਵੀ ਗੰਦਗੀ ਆਪਾਂ ਨੂੰ ਫੇਰ ਵੀ ਦੇਖਣ ਨੂੰ ਹਰ ਸ਼ਹਿਰ 'ਚ ਮਿਲ ਜਾਂਦੀ ਹੈ। ਖਾਸ ਕਰ ਜਿਹੜੇ ਬਰਸਾਤੀ ਅ, ਮੌਸਮ ਹੈ, ਮੌਨਸੂਨ ਹੈ ਜਿਹੜਾ ਹੁਣ ਚੱਲ ਰਿਹਾ ਹੈ, ਇਹਦੇ ਵਿੱਚ ਜੇ ਇੱਕ ਦੋ ਕੋਈ ਮੀਂਹ ਪੈ ਜਾਣ ਤਾਂ ਥਾਂ ਥਾਂ ਜਿਹੜਾ ਗਲੀਆਂ ਦੇ ਵਿੱਚ ਪਾਣੀ ਖੜਨ ਦਾ ਮੁੱਖ ਕਾਰਨ ਵੀ ਇਹੀ ਹੈ ਕਿ ਜਿਹੜਾ ਪਲਾਸਟਿਕ ਹੈ ਉਹ ਨਾਲੀਆਂ ਦੇ ਵਿੱਚ ਫਸ ਕੇ ਬਲੌਕ ਕਰ ਦਿੰਦਾ ਹੈ। ਪਾਣੀ ਦਾ ਜਿਹੜਾ ਨਿਕਾਸ ਦਾ ਜਿਹੜਾ ਰਾਹ ਹੁੰਦਾ ਹੈ, ਉਹ ਸਾਰਾ ਉਹ ਬਲੌਕ ਹੋ ਜਾਂਦਾ ਹੈ, ਬੰਦ ਹੋ ਜਾਂਦਾ ਹੈ। ਪਾਣੀ ਨੂੰ ਜਾਣ ਦਾ ਰਸਤਾ ਕਿਤੇ ਮਿਲਦਾ ਨਹੀਂ ਤੇ ਉਹ ਸਾਰਾ ਜਿੰਨਾ ਪਾਣੀ ਹੈ ਬਰਸਾਤ ਦਾ, ਉਹ ਗਲੀਆਂ ਮੁਹੱਲਿਆਂ ਦੇ ਵਿੱਚ ਹੀ ਖੜਾ ਹੋ ਜਾਂਦਾ ਹੈ। ਤੇ ਅਕਸਰ ਇਹ ਦੇਖਿਆ ਗਿਆ ਹੈ ਕਿ ਦੋ ਦੋ ਦਿਨ, ਇੱਕ ਇੱਕ, ਦੋ ਦੋ, ਤਿੰਨ ਤਿੰਨ ਦਿਨ ਵੀ ਜਿਹੜਾ ਪਾਣੀ ਹੈ ਇਹ ਖੜਾ ਅ, ਰਹਿੰਦਾ ਹੈ ਉੱਥੇ, ਜਿਹਦੇ ਨਾਲ ਹੋਰ ਬਿਮਾਰੀਆਂ ਦਾ ਵੀ ਜਿਹੜਾ ਫੈਲਣ ਦਾ ਖਤਰਾ ਹੁੰਦਾ ਹੈ। ਅਬੋਹਰ ਦੇ ਵਿੱਚ ਵੀ ਪਹਿਲਾਂ ਜੋ ਹੈ ਅਜਿਹਾ ਹੀ ਮਾਹੌਲ ਜਿਹੜਾ ਦੇਖਣ ਨੂੰ ਮਿਲਦਾ ਸੀ, ਪਰ ਹੁਣ ਜੇ ਉਹਨਾਂ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਹੀ ਪੁੱਛਿਆ ਜਾਵੇ ਤਾਂ ਉਹ ਕਹਿੰਦੇ ਨੇ ਕਿ ਹੁਣ ਜੇ ਬਰਸਾਤ ਹੁੰਦੀ ਵੀ ਹੈ ਤਾਂ ਕੁਝ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਸਾਰਾ ਸ਼ਹਿਰ ਹੈ ਉਹ ਸਾਫ਼ ਹੋ ਜਾਂਦਾ, ਸੁੱਕਾ ਹੋ ਜਾਂਦਾ ਹੈ, ਪਾਣੀ ਜਿਹੜਾ ਹੈ ਉਹ ਨਿਕਲ ਜਾਂਦਾ ਹੈ, ਕਿਉਂਕਿ ਜਿਹੜੀ ਇਹ ਸਫਾਈ ਦੀ ਮੁਹਿੰਮ ਐਨਜੀਓ ਸੰਦੀਪ ਜਾਖੜ ਵੱਲੋਂ ਜਿਹੜੀ ਚਲਾਈ ਜਾ ਰਹੀ ਹੈ, ਉਹਦੇ ਕਰਕੇ ਸ਼ਹਿਰ ਦੇ ਵਿੱਚ ਕਿਤੇ ਵੀ ਪਲਾਸਟਿਕ ਦੀਆਂ ਬੋਤਲਾਂ ਜਾਂ ਕੁਝ ਵੀ ਇਸ ਤਰ੍ਹਾਂ ਦੀ ਗੰਦਗੀ ਜਿਹੜੀ ਹੈ ਨਾਲੀਆਂ ਨੂੰ ਬਲੌਕ ਨਹੀਂ ਕਰ ਰਹੀ ਹੈ ਤੇ ਉਸ ਕਰਕੇ ਪਾਣੀ ਜਿਹੜਾ ਹੈ ਉਹਦੀ ਨਿਕਾਸੀ ਬਹੁਤ ਜਲਦੀ ਹੋ ਜਾਂਦੀ ਹੈ ਤੇ ਇਸ ਜਿਹੜੀ ਸਮੱਸਿਆ ਤੋਂ ਵੀ ਜਿਹੜਾ ਹੈ ਉਹ ਨਿਜਾਤ ਉਹ ਇਸ ਸ਼ਹਿਰ ਨੂੰ ਮਿਲ ਗਈ ਹੈ। ਹੁਣ ਅ, ਸਵਾਲ ਜਿਹੜਾ ਹੈ ਉਹ ਇਹ ਖੜਾ ਹੁੰਦਾ ਹੈ ਕਿ ਇਹ ਕੰਮ ਜਿਹੜਾ, ਜਿਵੇਂ ਮੈਂ ਪਹਿਲਾਂ ਕਿਹਾ, ਵੀ ਸਰਕਾਰਾਂ ਦਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਦਾ ਨਹੀਂ ਹੈ, ਕਿ ਉਹਨਾਂ ਨੂੰ ਜਿਹੜਾ ਹੈ ਇਹ ਸਾਫ਼ ਸਫਾਈ ਦਾ ਬੀੜਾ ਨਹੀਂ ਚੁੱਕਣਾ ਚਾਹੀਦਾ ਹੈ? ਆਮ ਲੋਕਾਂ ਨੂੰ ਜਿਹੜਾ ਹੈ ਉਹ ਕਿਉਂ ਇਹਨਾਂ ਕੰਮਾਂ ਦੇ ਵਿੱਚ ਅ, ਜਿਹੜਾ ਉਤਰਨਾ ਪੈਂਦਾ ਹੈ, ਕਿਉਂ ਆਉਣਾ ਪੈਂਦਾ ਹੈ, ਜ- ਜਦਕਿ ਇਹ ਕੰਮ ਜਿਹੜਾ ਹੈ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਕਾਰਪੋਰੇਸ਼ਨ ਦੀ ਜਾਂ ਸਰਕਾਰਾਂ ਦੀ ਹੈ? ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜਿਹੜੇ ਬਾਕੀ ਐਮਐਲਏ ਨੇ ਹਰ ਸ਼ਹਿਰ ਦੇ ਜਾਂ ਜਿੰਨੀਆਂ ਇੱਕ ਸੌ ਸਤਾਰਾਂ ਆਪਣੀਆਂ ਵਿਧਾਨ ਸਭਾ ਦੀਆਂ ਸੀਟਾਂ ਨੇ, ਉਹ ਐਮਐਲਏ ਵੀ ਕੀ ਸੰਦੀਪ ਜਾਖੜ ਤੋਂ ਕੋਈ ਸੇਧ ਲੈ ਕੇ ਕੋਈ ਇਸ ਤਰ੍ਹਾਂ ਦਾ ਅ, ਮੁਹਿੰਮ ਜਿਹੜੀ ਹੈ ਆਪਣੇ ਸ਼- ਅ, ਸ਼ਹਿਰਾਂ ਨੂੰ ਸਾਫ਼ ਸੁਥਰਾ ਰੱਖਣ ਦੀ ਉਹ ਅ, ਕਿਉਂ ਨਹੀਂ ਚਲਾ ਰਹੇ? ਉਹ ਇਹ ਹੰਬਲਾ ਕਿਉਂ ਨਹੀਂ ਮਾਰ ਰਹੇ ਕਿ ਉਹਨਾਂ ਦੇ ਜਿਹੜੇ ਸ਼ਹਿਰ ਨੇ ਉਹ ਵੀ ਸਾਫ਼ ਸੁਥਰੇ ਦਿਖਣ? ਜੇ ਅ, ਸੰਦੀਪ ਜਾਖੜ, ਅ, ਜਿਨ੍ਹਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਉਹ ਇਲੈਕਸ਼ਨ ਜਿੱਤ ਕੇ ਐਮਐਲਏ ਵੀ ਅਬੋਹਰ ਦੇ ਬਣ ਜਾਂਦੇ ਨੇ, ਪਰ ਜਿਹੜੇ ਬਾਕੀ ਐਮਐਲਏ ਨੇ, ਕੀ ਉਹ ਵੀ ਇਸ ਤਰ੍ਹਾਂ ਦੀਆਂ ਐਨਜੀਓ ਬਣਾ ਕੇ ਜਾਂ ਸੱਠ ਸੱਤਰ ਲੋਕ ਜਿਹੜੇ ਨੇ ਡੈਡੀਕੇਟਡ ਆਪਣੇ ਜਿਹੜੇ ਸਪੋਰਟਰ ਨੇ ਉਹਨਾਂ ਨੂੰ ਲੈ ਕੇ, ਕੀ ਉਹ ਅ, ਸ਼ਹਿਰ ਦੀ ਜਿਹੜੀ ਹੈ ਉਹ ਸਫਾਈ ਦਾ ਬੀੜਾ ਨਹੀਂ ਚੁੱਕ ਸਕਦੇ? ਕੀ ਉਹਨਾਂ ਨੂੰ ਸੰਦੀਪ ਜਾਖੜ ਤੋਂ ਕੋਈ ਜਿਹੜਾ ਹੈ ਉਹ ਅ, ਸਿੱਖਿਆ ਨਹੀਂ ਲੈਣੀ ਚਾਹੀਦੀ? ਜਾਂ ਫਿਰ ਇਹ ਜਿਹੜੇ ਬਾਕੀ ਸਾਰੇ ਲੋਕ ਨੇ ਜਾਂ ਬਾਕੀ ਸਾਰੇ ਸ਼ਹਿਰ ਦੇ ਜਿਹੜੇ ਵਸਨੀਕ ਨੇ, ਉਹ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਦਾ ਸ਼ਹਿਰ ਜਿਹੜਾ ਹੈ ਉਹਦੀ ਰੈਂਕਿੰਗ ਵੀ ਓਨੇ ਹੇਠਲੇ ਪੱਧਰ ਤੇ ਗਿਰ ਜਾਵੇ ਜਿੰਨੀ ਕੁ ਅਬੋਹਰ ਦੀ ਗਿਰੀ ਸੀ, ਕਿ ਭਾਰਤ ਦੇ ਵਿੱਚ ਉਹਨਾਂ ਨੂੰ ਸਭ ਤੋਂ ਗੰਦੇ ਸ਼ਹਿਰ ਹੋਣ ਦਾ ਦਰਜਾ ਪਹਿਲਾਂ ਮਿਲੇ, ਉਸ ਦੀ ਉਹ ਉਡੀਕ ਕਰ ਰਹੇ ਨੇ ਕਿ ਹਾਂ, ਜਦੋਂ ਇਹ ਅ, ਇਸ ਤਰ੍ਹਾਂ ਦੀ ਅ, ਸਥਿਤੀ ਦੇ ਵਿੱਚ ਆਵਾਂਗੇ, ਉਸ ਤੋਂ ਬਾਅਦ ਹੀ ਜਿਹੜੀ ਹੈ ਸਾਫ਼ ਸਫਾਈ ਸ਼ੁਰੂ ਕਰਾਂਗੇ ਆਪਾਂ ਆਪਣੇ ਸ਼ਹਿਰ ਦੀ ਕਰਨੀ। ਕੀ ਵਕਤ ਰਹਿੰਦੇ ਪਹਿਲਾਂ ਹੀ ਜਿਹੜਾ ਹੈ ਸਾਨੂੰ ਸਾਰਿਆਂ ਨੂੰ ਜਿਹੜੀ ਆਪਣੀ ਜ਼ਿੰਮੇਵਾਰੀ ਹੈ ਉਹ ਨਹੀਂ ਸਮਝਣੀ ਚਾਹੀਦੀ? ਦੇਖੋ, ਇਹਦੀ ਸ਼ੁਰੂਆਤ ਤਾਂ ਅ, ਆਪਣੇ ਤੋਂ ਹੀ ਹੋਣੀ ਹੈ ਜੀ। ਲੋਕ ਅ, ਸਭ ਤੋਂ ਪਹਿਲਾਂ ਇਹ ਆਦਤ ਬਦਲਣੀ ਪੈਣੀ ਹੈ ਆਪਾਂ ਨੂੰ ਕਿ ਜਿੱਥੇ ਮਰਜ਼ੀ ਤੁਹਾਡਾ ਦਿਲ ਕਰਦਾ ਹੈ ਉਹ ਕੂੜਾ ਜਿਹੜਾ ਹੈ ਉਹ ਸਿੱਟ ਦਿਓ। ਜਦੋਂ ਇਹਦੇ ਲਈ ਡਸਟਬਿਨ ਬਣੇ ਨੇ, ਇਹਦੇ ਲਈ ਜਗ੍ਹਾ ਬਣੀਆਂ ਹੋਈਆਂ ਨੇ, ਤਾਂ ਉਸ ਜਗ੍ਹਾ ਦੇ ਉੱਤੇ ਪਹਿਲੀ ਗੱਲ ਤਾਂ ਇਹ ਕੂੜਾ ਕਿਉਂ ਨਹੀਂ ਸੁੱਟਿਆ ਜਾਂਦਾ ਹੈਗਾ? ਦੂਸਰਾ, ਫੇਰ ਗੱਲ ਉਹੀ ਆ ਜਾਂਦੀ ਹੈ ਕਿ ਜਿਹੜੀ ਕਾਰਪੋਰੇਸ਼ਨ, ਉਹਦੇ ਜਿਹੜੇ ਕਰਮਚਾਰੀ ਨੇ ਤਨਖਾਹਾਂ ਲੈ ਰਹੇ ਨੇ, ਕੀ ਉਹਨਾਂ ਦਾ ਕੰਮ ਨਹੀਂ ਕਿ ਰੈਗੂਲਰਲੀ ਹਰ ਰੋਜ਼ ਇਸ ਚੀਜ਼ ਨੂੰ ਯਕੀਨੀ ਬਣਾਉਣ ਕਿ ਜਿਹੜਾ ਹੈ ਉਹ ਚੱਕਿਆ ਜਾਂਦਾ ਅ, ਸੜਕਾਂ ਤੋਂ, ਜਿਹੜਾ ਗਲੀਆਂ ਦੇ ਵਿੱਚੋਂ ਕੂੜਾ ਜਿਹੜਾ ਹੈ ਉਹ ਚੱਕ ਕੇ ਅ, ਉਹਦੀ ਪ੍ਰੋਪਰ ਜਿਹੜੀ ਹੈ ਸੋਲਿਡ ਵੇਸਟਮੈਂਟ ਮੈਨੇਜਮੈਂਟ ਜਿਹੜੀ ਹੁੰਦੀ ਹੈ ਉਹ ਕੀਤੀ ਜਾਵੇ, ਤਾਂ ਕਿ ਅ, ਸ਼ਹਿਰ ਜਿਹੜੇ ਨੇ ਉਹ ਸਾਫ਼ ਸੁਥਰੇ ਹੋ ਸਕਣ, ਇਹਨਾਂ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਸੁਖਾਲੀ ਹੋ ਜਾਵੇ, ਉਹਨਾਂ ਦਾ ਜਿਹੜਾ ਸਰੀਰਕ ਅ, ਆਪਾਂ ਅ, ਕਹਿ ਰਹੇ ਹਾਂ ਸੁੱਖ ਨੇ, ਉਹ ਸਿਹਤਮੰਦ ਜਿਹੜੇ ਨੇ ਉਹ ਹੋ ਜਾਣ, ਬਿਮਾਰੀਆਂ ਤੋਂ ਅ, ਬੱਚੇ ਜਿਹੜੇ ਨੇ ਉਹ ਬਚ ਸਕਣ। ਕੀ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਨਹੀਂ ਹੈ? ਇਸ ਗੱਲ ਦੇ ਉੱਪਰ ਸਾਨੂੰ ਸਾਰਿਆਂ ਨੂੰ ਸੋਚਣਾ ਪਏਗਾ ਤੇ ਸੰਦੀਪ ਜਾਖੜ ਵਰਗੇ ਅ, ਜਿਹੜੇ ਲੋਕ ਨੇ, ਉੱਦਮੀ ਲੋਕ ਨੇ, ਇਹਨਾਂ ਤੋਂ ਜ਼ਰੂਰ ਸਾਨੂੰ ਜਿਹੜੀ ਹੈ ਸੇਧ ਲੈਣ ਦੀ ਲੋੜ ਹੈ। ਬਾਕੀ ਐਮਐਲਏਆਂ ਨੂੰ ਵੀ ਸ਼ਾਇਦ ਸੇਧ ਲੈਣ ਦੀ ਲੋੜ ਹੈ ਕਿ ਐਮਐਲਏ ਹੋਣ ਦੇ ਨਾਤੇ ਸਾਫ਼ ਸਫਾਈ ਦੀ ਜ਼ਿੰਮੇਵਾਰੀ ਤਾਂ ਘੱਟੋ ਘੱਟ ਜਿਹੜਾ ਹੈ ਉਹ ਚੱਕ ਹੀ ਸਕਦੇ ਨੇ, ਜੇ ਵਿਕਾਸ ਨਹੀਂ ਕਰਾ ਸਕਦੇ, ਜੇ ਉਹ ਬਣਿਆ ਹੋਇਆ ਹੈ ਉਹਨੂੰ ਸੰਭਾਲ ਕੇ ਉਹਦੀ ਸਾਫ਼ ਸਫਾਈ ਤਾਂ ਅ, ਕਰਵਾ ਹੀ ਸਕਦੇ ਨੇ। ਧੰਨਵਾਦ।